ਬਲਿਹਾਰੀ ਕੁਦਰਤਿ ਵਸਿਆ, ਤੇਰਾ ਅੰਤੁ ਨ ਜਾਈ ਲਖਿਆ। ਅੱਜ ਆਪਾਂ ਜੋ ਵੀਡੀਓ ਸ਼ੇਅਰ ਕਰਾਂਗੇ ਜੀ, ਤੇ ਇਹ ਭਰਿੰਗਰਾਜ ਦੇ ਬਾਰੇ ਆ, ਜਿਹਨੂੰ ਆਪਾਂ ਜਲ ਭੰਗਰਾ ਵੀ ਕਹਿ ਦਿੰਦੇ ਹਾਂ ਭਾਸ਼ਾ ਦੇ ਵਿੱਚ। ਭੰਗਰਾ ਵੀ ਇਕੱਲਾ ਸ਼ਬਦ ਵਰਤਦੇ ਆਂਗੇ। ਜੋ ਜਿੰਨੀ ਵੀ ਆਪਾਂ ਜਾਣਕਾਰੀ ਸ਼ੇਅਰ ਕਰਦੇ ਆਂਗੇ, ਪੁਰਾਤਨ ਸਟੱਡੀ ਮੁਤਾਬਕ ਹੀ, ਜੋ ਆਯੁਰਵੈਦਿਕ ਦੇ ਸਿਧਾਂਤ ਮੁਤਾਬਕ ਹੈ, ਉਹੀ ਆਪਾਂ ਕਰਦੇ ਹੁੰਦੇ ਹਾਂ। ਪਰ ਇੱਕ ਬੇਨਤੀ ਇਹ ਹੈਗੀ, ਕਦੇ ਵੀ ਵੀਡੀਓ ਦੇਖ ਕੇ ਕੋਈ ਵੀ ਜੜੀ ਬੂਟੀ, ਕੋਈ ਨੁਸਖਾ ਨਾ ਵਰਤੋ, ਕਿਉਂਕਿ ਆਯੁਰਵੈਦਿਕ ਸਿਧਾਂਤ ਵਾਤ, ਪਿੱਤ, ਕਫ ਜਾਣੇ ਤੋਂ ਬਗੈਰ, ਰੋਗ ਦੇ ਬਾਰੇ ਜਾਣਕਾਰੀ ਤੋਂ ਬਗੈਰ, ਉਮਰ, ਤਸੀਰ, ਮੌਸਮ ਤੇ ਸਥਾਨ ਨੂੰ ਸਾਰਾ ਕੁਝ ਸਮਝ ਕੇ ਫਿਰ ਹੀ ਨੁਸਖਾ, ਜੜੀ ਬੂਟੀ ਵਰਤਣੀ ਚਾਹੀਦੀ ਹੈ। ਅਗਰ ਆਪਾਂ ਇਹ ਚੀਜ਼ਾਂ ਦੇ ਧਿਆਨ ਤੋਂ ਬਗੈਰ ਚੀਜ਼ ਵਰਤਾਂਗੇ, ਫਾਇਦੇ ਦੀ ਥਾਂ 'ਤੇ ਨੁਕਸਾਨ ਹੋਵੇਗਾ। ਆਪਾਂ ਇਸ ਤਰ੍ਹਾਂ ਦੇ ਪੁਰਾਤਨ ਗ੍ਰੰਥਾਂ ਦੇ ਵਿੱਚੋਂ, ਯਾਨੀ ਕਿ ਸਾਰਾ ਜੋ ਆਯੁਰਵੈਦਿਕ ਦੇ ਵਿੱਚ ਜੜੀਆਂ ਬੂਟੀਆਂ ਭਸਮਾਂ ਬਾਰੇ ਦੱਸਿਆ ਜਾਂਦਾ, ਇਹ ਪੁਰਾਤਨ ਗ੍ਰੰਥਾਂ ਨਿਰਘੰਟੂ ਤੇ ਇਹਦੇ ਵਿੱਚੋਂ ਆਪਾਂ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਇਹਦੇ ਵਿੱਚ ਹਰ ਇੱਕ ਚੀਜ਼ ਬਾਰੇ ਦੱਸਿਆ ਗਿਆ ਹੈਗਾ। ਜਿਸ ਤਰ੍ਹਾਂ ਫਲ ਸਬਜ਼ੀਆਂ ਤੋਂ ਲੈ ਕੇ ਜਿੰਨੀਆਂ ਵੀ ਜੜੀਆਂ ਬੂਟੀਆਂ ਨੇ, ਸਾਰਿਆਂ ਦੇ ਬਾਰੇ ਦੱਸਿਆ ਗਿਆ। ਇੱਥੇ ਤੱਕ ਕਿ ਯਾਨੀ ਕਿ ਪਾਣੀ ਦੇ ਨਾਮ ਗੁਣ ਵੀ, ਦੁੱਧ ਬਾਰੇ, ਜਿਸ ਤਰ੍ਹਾਂ ਇਹਦੇ ਵਿੱਚ ਲਾ ਲਓ ਇਸਤਰੀ ਦੇ ਦੁੱਧ ਦੇ ਬਾਰੇ ਵੀ, ਹੱਥਣੀ, ਊਠਣੀ, ਘੋੜੀ ਇਤਿਆਦਿਕ ਜਿੰਨੀਆਂ ਵੀ ਯਾਨੀ ਕਿ ਜਾਨਵਰ ਵਗੈਰਾ ਨੇ, ਉਹਨਾਂ ਬਾਰੇ ਵੀ ਦੱਸਿਆ ਗਿਆ ਹੈਗਾ ਡਿਟੇਲ ਦੇ ਨਾਲ ਖੁੱਲ੍ਹ ਕੇ ਪੂਰਾ। ਇਹ ਲਾਹੌਰ ਦਾ ਛਾਪਾ ਗਾ ਪੁਰਾਣਾ ਛਪਿਆ ਹੋਇਆ, ਤੇ ਉਹਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਆਹ ਦੇਖੋ, ਭੰਗਰੇ ਦੇ ਬਾਰੇ ਭਾਂਗਰਾ ਸ਼ਬਦ ਵੀ ਵਰਤਿਆ ਇਹਨਾਂ ਨੇ, ਮੇਘਰਾਜ, ਆਪਣਾ ਮੇਘਰਾਜ ਵੀ, ਮਾਰਕਬ ਵੀ ਲਿਖਿਆ ਹੈਗਾ, ਹੋਰ ਵੱਖ-ਵੱਖ ਇਹਦੇ ਨਾਮ ਨੇ। ਇਹਦੇ ਗੁਣ ਵੀ ਇਹਨਾਂ ਨੇ ਦੱਸਿਆ, ਜਿਸ ਤਰ੍ਹਾਂ ਇਹ ਕੌੜਾ ਹੁੰਦਾ ਵੀ ਤੇਜ਼ ਹੁੰਦਾ, ਰੁੱਖਾ, ਗਰਮ ਹੁੰਦਾ ਤੇ ਕਫ ਵਗੈਰਾ ਨੂੰ ਨਾਸ ਕਰਦਾ ਹੈਗਾ। ਤੇ ਕੋਹੜ ਰੋਗ ਵਗੈਰਾ ਇਤਿਆਦਿਕ ਜਿੰਨੀਆਂ ਉਹ ਨੇ, ਯਾਨੀ ਕਿ ਇਹ ਰੋਗ ਪੈਦਾ ਜਿਹੜੇ ਤੋਂ ਹੁੰਦੇ ਨੇ ਇਹ ਪ੍ਰਕਿਰਤੀ ਤੋਂ, ਤੇ ਉਹਨਾਂ ਨੂੰ ਖਤਮ ਕਰਦਾ ਹੈਗਾ। ਤੇ ਬਾਕੀ ਦੀ ਆਪਾਂ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂਗੇ। ਆਹ ਵੀ ਕਾਫੀ ਪੁਰਾਣਾ ਗ੍ਰੰਥ ਆਪਣੇ ਕੋਲ, ਤੇ ਇਹਦੇ ਵਿੱਚੋਂ ਵੀ ਆਪਾਂ ਦੱਸਾਂਗੇ ਤੁਹਾਨੂੰ। ਜਿਸ ਤਰ੍ਹਾਂ ਦੇਖੋ, ਭੰਗਰੇ ਦੇ ਨਾਮ ਗੁਣ ਦੱਸੇ ਗਏ ਨੇ ਇਹਦੇ ਵਿੱਚ ਵੀ, ਤੇ ਜਿਹੜਾ ਯਾਨੀ ਕਿ ਭਰਿੰਗਰਾਜ ਹੈ, ਤੀਖਣ ਯਾਨੀ ਤੀਕਸ਼ਣ ਦੱਸਿਆ ਗਿਆ ਇਹਦੇ ਵਿੱਚ, ਗਰਮ, ਰੁੱਖਾ, ਖੁਸ਼ਕ, ਯਾਨੀ ਕਿ ਕਫ ਨਾਸ਼ਕ ਦੱਸਿਆ ਗਿਆ ਗਾ। ਰਸਾਇਣ ਰੂਪ ਵੀ ਨੇਤਰਾਂ ਦੇ ਲਈ ਹਿਤਕਾਰੀ ਦੱਸਿਆ ਗਿਆ ਗਾ, ਵਾਤ ਕੁਸ਼ਟ ਰੋਗ ਨਾਸ਼ਕ ਹੈਗਾ, ਯਾਨੀ ਕਿ ਕੋਹੜ ਵਗੈਰਾ ਨੂੰ ਨਾਸ਼ ਕਰਦਾ, ਵਾਲਾਂ ਨੂੰ ਕਾਲੇ ਕਰਦਾ ਗਾ, ਸਿਰ ਰੋਗ ਯਾਨੀ ਕਿ ਨਾਸ਼ ਕਰਦਾ ਗਾ। ਤੇ ਇਹਦੇ ਬਾਰੇ ਕਾਫੀ ਵਰਣਨ ਆਉਂਦਾ ਗਾ, ਤੇ ਇਹਦੀ ਪਹਿਚਾਣ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ।
ਜਿਹੜੇ ਇਹਦੇ ਪੱਤੇ ਨੇ ਇਸ ਤਰ੍ਹਾਂ ਹੁੰਦੇ ਨੇਗੇ, ਜ਼ਿਆਦਾਤਰ ਇਹ ਪਾਣੀ ਦੇ ਕਿਨਾਰਿਆਂ ਦੇ ਉੱਤੇ, ਜਿੱਥੇ ਪਾਣੀ ਜ਼ਿਆਦਾ ਹੁੰਦਾ ਗਾ, ਪਾਣੀ ਵਾਲੀ ਜਗ੍ਹਾ ਤੇ ਇੱਥੇ ਹੁੰਦਾ ਗਾ। ਇਹਦੇ ਫੁੱਲ ਇਸ ਤਰ੍ਹਾਂ ਦੇ ਨੇ, ਦੇਖ ਲਓ ਤੁਸੀਂ ਦੁਬਾਰਾ। ਤੇ ਇਹ ਪੀਲੇ ਫੁੱਲਾਂ ਵਾਲਾ, ਕਾਲੇ ਫੁੱਲਾਂ ਵਾਲਾ ਤੇ ਚਿੱਟੇ ਫੁੱਲਾਂ ਵਾਲਾ, ਤਿੰਨ ਪ੍ਰਕਾਰ ਦਾ ਹੁੰਦਾ। ਕਾਲੇ ਫੁੱਲਾਂ ਵਾਲਾ ਘੱਟ ਮਿਲਦਾ ਗਾ, ਕਿਉਂਕਿ ਜਿਹਨੂੰ ਰਸਾਇਣ ਰੂਪ ਬਹੁਤ ਜ਼ਿਆਦਾ ਮੰਨਿਆ ਜਾਂਦਾ, ਜਿਨ੍ਹਾਂ ਦੇ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਨੇ ਤੇ ਉਹਨਾਂ ਨੂੰ ਕਾਲੇ ਕਰਨ ਦੀ ਸਮਰੱਥਾ ਇਹ ਭਰਿੰਗਰਾਜ ਰੱਖਦਾ ਗਾ। ਜਾਂ ਜਿਨ੍ਹਾਂ ਦਾ ਖੂਨ ਨਹੀਂ ਯਾਨੀ ਕਿ ਸਾਫ਼ ਹੋ ਰਿਹਾ, ਜਿਸ ਕਰਕੇ ਯਾਨੀ ਕਿ ਦਾਦ, ਚੰਬਲ, ਖੁਰਕ, ਸੋਰਾਇਸਿਸ ਤੱਕ ਵੀ ਹੋ ਜਾਂਦਾ, ਤੇ ਉਹਦੇ ਵਾਸਤੇ ਇਹਦਾ ਜੋ ਰਸ ਆ ਬੜਾ ਗੁਣਕਾਰੀ ਹੁੰਦਾ ਗਾ।
ਜਾਂ ਜਿਨ੍ਹਾਂ ਦੇ ਯਾਨੀ ਕਿ ਪਾਣੀ ਕਰਕੇ ਹੱਥ ਗਲਣ ਲੱਗ ਜਾਂਦੇ ਨੇ, ਸੰਨ ਯਾਨੀ ਕਿ ਹੱਥਾਂ ਦੇ ਜੋ ਉਂਗਲਾਂ ਦੇ ਜੁਆਇੰਟ ਹੁੰਦੇ ਨੇ ਉੱਥੋਂ, ਜਾਂ ਆਪਾਂ ਕਹਿ ਦਈਏ ਪੈਰਾਂ ਦੇ ਯਾਨੀ ਕਿ ਜਿੱਥੇ ਆਪਣਾ ਜੁਆਇੰਟ ਹੁੰਦੇ ਨੇ ਉੱਥੋਂ ਗਲਣ ਲੱਗ ਜਾਂਦੇ ਨੇਗੇ, ਅਗਰ ਇਹਦਾ ਰਸ ਨੂੰ ਆਪਾਂ ਕੱਢ ਕੇ ਲਾਈਏ ਤਾਂ ਉਹ ਯਾਨੀ ਕਿ ਬਿਲਕੁਲ ਲੋਟ ਕਰ ਦਿੰਦਾ ਹੈਗਾ। ਜਾਂ ਇਸ ਤਰ੍ਹਾਂ ਜਦੋਂ ਆਮਲੇ ਦੇ ਯਾਨੀ ਕਿ ਆਪਣਾ ਫਰਵਰੀ ਦੇ ਮਹੀਨੇ ਆਮਲੇ ਜਦੋਂ ਪੱਕੇ ਹੁੰਦੇ ਨੇ, ਪੀਲੇ ਰੰਗ ਦੇ ਹੋ ਜਾਂਦੇ ਨੇ, ਉਹਨਾਂ ਦਾ ਰਸ ਲੈ ਕੇ, ਇੱਧਰੋਂ ਭਰਿੰਗਰਾਜ ਦਾ ਆਪਾਂ ਤਾਜ਼ਾ ਰਸ ਲੈ ਕੇ, ਲੀਟਰ ਲੀਟਰ ਦੋਨਾਂ ਦਾ ਰਸ ਲੈ ਕੇ ਅਤੇ ਉਹਦੇ ਵਿੱਚ ਆਪਾਂ ਤਿਲਾਂ ਦੇ ਤੇਲ ਦੇ ਵਿੱਚ ਸਿੱਧ ਕਰ ਲਵੋ। ਯਾਨੀ ਕਿ ਚੰਗੀ ਤਰ੍ਹਾਂ ਲੀਟਰ ਤਿਲਾਂ ਦਾ ਤੇਲ ਲੈ ਕੇ ਉਹਦੇ ਵਿੱਚ ਬਿਲਕੁਲ ਸਲੋਅ ਅੱਗ ਦੇ ਉੱਪਰ ਪਕਾ ਲਵੋ ਅਤੇ ਜਦੋਂ ਯਾਨੀ ਕਿ ਉਹ ਇਕੱਲਾ ਓਨਲੀ ਤੇਲ ਰਹਿ ਗਿਆ, ਫਿਰ ਉਹਨੂੰ ਕੱਪੜੇ ਦੇ ਨਾਲ ਪੁਣ ਕੇ ਫਿਰ ਉਹਦੇ ਵਿੱਚ 250 ਗ੍ਰਾਮ ਯਾਨੀ ਕਿ ਬਦਾਮ ਰੋਗਨ ਐਡ ਕਰ ਲਵੋ। ਫਿਰ ਉਹ ਤੇਲ ਅਗਰ ਆਪਾਂ ਕਿਤੇ ਵਰਤਾਂਗੇ, ਜਿਨ੍ਹਾਂ ਦੀ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ, ਉਹਨੂੰ ਕਾਲੇ ਕਰਨ ਲੱਗ ਜਾਂਦਾ ਹੈਗਾ। ਇਹ ਤੇਲ ਆ ਜਿਹੜਾ ਕਾਲੇ ਕਰ ਦਿੰਦਾ ਹੈਗਾ। ਦੂਸਰਾ ਯਾਨੀ ਕਿ ਖਾਣ ਦੇ ਲਈ ਯੋਗ ਵੀ ਵਰਤਣਾ ਪੈਂਦਾ। ਭਰਿੰਗਰਾਜ ਦੇ ਰਸ ਨੂੰ ਲੈ ਕੇ, ਆਮਲਾ ਅਤੇ ਅਸ਼ਵਗੰਧੇ ਨੂੰ ਲੈ ਕੇ ਅਤੇ ਉਹਨਾਂ ਦੇ ਰਸ ਦੇ ਵਿੱਚ, ਯਾਨੀ ਕਿ ਭਰਿੰਗਰਾਜ ਦੇ ਰਸ ਦੇ ਵਿੱਚ ਭਾਵਨਾ ਦੇਣੀਆਂ ਪੈਂਦੀਆਂ ਨੇ ਅਤੇ ਫਿਰ ਉਹ ਬਹੁਤ ਸੋਹਣਾ ਜੋ ਕੰਮ ਕਰਦਾ। ਪਰ ਮੈਂ ਫੇਰ ਕਹਿ ਦੇਵਾਂ, ਕਦੇ ਵੀ YouTube, Instagram ਦੇ ਉੱਤੋਂ ਦੇਖ ਕੇ ਵੀਡੀਓ ਕੋਈ ਵੀ ਨੁਸਖਾ ਨਾ ਵਰਤੋ, ਕਿਉਂਕਿ ਤਸੀਰ ਦੇ ਮੁਤਾਬਕ ਆਯੁਰਵੈਦਿਕ ਪ੍ਰਵਾਨਗੀ ਦਿੰਦਾ ਵੀ ਕੋਈ ਵੀ ਨੁਸਖਾ ਵਰਤਣਾ ਪਹਿਲਾਂ ਤਸੀਰ, ਗੁਣ, ਧਰਮ ਬਾਰੇ ਸਾਰਾ ਕੁਝ ਪਤਾ ਹੋਣਾ ਚਾਹੀਦਾ ਹੈਗਾ। ਇਸ ਨੂੰ ਰਸਾਇਣ ਰੂਪ ਮੰਨਿਆ ਜਾਂਦਾ। ਜਿਸ ਤਰ੍ਹਾਂ ਰਸਾਇਣ ਰੂਪ ਉਸ ਚੀਜ਼ ਨੂੰ ਕਿਹਾ ਜਾਂਦਾ ਜਿਹਦੇ ਵਿੱਚ ਗੁਣ ਹੀ ਗੁਣ ਹੁੰਦੇ ਨੇਗੇ, ਜਿਸ ਤਰ੍ਹਾਂ ਆਮਲਾ ਹੋ ਗਿਆ, ਗਲੋਏ ਹੋ ਗਈ, ਤੁਲਸੀ ਹੋਈ, ਭਰਿੰਗਰਾਜ ਹੋਇਆ, ਅਤੇ ਇਸ ਕਰਕੇ ਭਰਿੰਗਰਾਜ ਨੂੰ ਵੀ ਰਸਾਇਣ ਰੂਪ ਮੰਨਿਆ ਜਾਂਦਾ ਜਿਹਦੇ ਵਿੱਚ ਗੁਣ ਹੀ ਗੁਣ ਨੇਗੇ। ਅਤੇ ਨੇਤਰਾਂ ਵਾਸਤੇ, ਅੱਖਾਂ ਵਾਸਤੇ ਬਹੁਤ ਗੁਣਕਾਰੀ ਹੁੰਦਾ, ਨਿਗਾਹ ਨੂੰ ਤੇਜ਼ ਕਰਦਾ ਇਹ। ਵਾਲਾਂ ਨੂੰ ਤਾਂ ਕਾਲੇ ਕਰਦਾ, ਵਾਲਾਂ ਦੇ ਵਿੱਚ ਅਹਿਮ ਰੋਲ ਆ। ਜਿਸ ਤਰ੍ਹਾਂ ਆਂਵਲੇ ਦਾ, ਔਲੇ ਵਾਲਾਂ ਨੂੰ ਕਾਲੇ ਕਰਦੇ, ਇਸ ਤਰ੍ਹਾਂ ਭਰਿੰਗਰਾਜ ਆ ਜਿਹੜਾ ਇਹ ਵੀ ਬਹੁਤ ਜ਼ਿਆਦਾ ਕਾਲਾ ਕਰਦਾ ਹੈਗਾ। ਅਗਰ ਇਹਦਾ ਇਕੱਲਾ ਰਸ ਕੱਢ ਕੇ ਆਪਾਂ ਵਰਤੀਏ, ਦਾੜ੍ਹੀ ਵਗੈਰਾ ਜਿਨ੍ਹਾਂ ਦੇ ਯਾਨੀ ਕਿ ਕੇਸ ਚਿੱਟੇ ਹੋ ਜਾਂਦੇ ਨੇ, ਸਿਰ ਦੇ ਵਾਲ ਚਿੱਟੇ ਹੋ ਜਾਂਦੇ ਨੇ, ਇਸ ਦੇ ਨੂੰ ਰਸ ਨੂੰ ਕੱਢ ਕੇ ਆਪਾਂ ਲਾਵਾਂਗੇ ਅਤੇ ਉਹਦੇ ਉੱਤੇ ਵੀ ਬਹੁਤ ਸੋਹਣਾ ਇਹ ਕੰਮ ਕਰਦਾ ਹੈਗਾ। ਹੋਰ ਬੇਅੰਤ ਇਹਦੇ ਵਿੱਚ ਗੁਣ ਨੇ, ਤਸੀਰ ਮੁਤਾਬਕ ਆਪਾਂ ਇਹ ਚੀਜ਼ ਨੂੰ ਵਰਤ ਸਕਦੇ ਹੁੰਦੇ ਹਾਂ। ਜਿਸ ਤਰ੍ਹਾਂ ਇਹ ਕਫਨਾਸ਼ਕ ਆ, ਵਾਤਨਾਸ਼ਕ ਆ, ਜਿਨ੍ਹਾਂ ਨੂੰ ਕਫ ਪ੍ਰਕਿਰਤੀ ਜ਼ਿਆਦਾ ਹੁੰਦੀ ਹੈ ਅਤੇ ਉੱਥੇ ਵੀ ਆਪਾਂ ਇਸ ਚੀਜ਼ ਨੂੰ ਵਰਤ ਸਕਦੇ ਹਾਂਗੇ। ਲੀਵਰ ਦੇ ਰੋਗਾਂ ਦੇ ਲਈ ਬਹੁਤ ਸੋਹਣਾ ਕੰਮ ਕਰਦਾ ਹੈਗਾ ਇਹ। ਜਿਹਨਾਂ ਨੂੰ ਲੀਵਰਾਂ ਦੀ ਦਿੱਕਤ ਹੁੰਦੀ ਹੈ, ਰਸ ਵਗੈਰਾ ਤਾਜ਼ਾ ਹੀ ਵਰਤਿਆ ਜਾਂਦਾ ਹੈਗਾ। ਅਤੇ ਹੋਰ ਸਾਰੇ ਜਿਵੇਂ ਆਪਣਾ ਵਾਲਾਂ ਵਗੈਰਾ ਦੇ ਤੇਲ ਜਿੰਨੇ ਬਣਦੇ ਨੇ, ਅਗਰ ਇਹਨੂੰ ਆਪਾਂ ਵਿੱਚ ਐਡ ਕਰਕੇ ਬਣਾਉਣੇ ਆਗੇ ਤਾਂ ਬਹੁਤ ਸੋਹਣਾ ਯਾਨੀ ਕਿ ਇਹਨੇ ਰਿਜ਼ਲਟ ਦੇਣਾ ਹੁੰਦਾ ਹੈਗਾ। ਹੋਰ ਕਾਫੀ ਗੁਣ ਨੇਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਕਿਉਂਕਿ ਆਪਾਂ ਹੋਰ ਵੀ ਵੀਡੀਓ ਅਪਲੋਡ ਕਰਿਆ ਕਰਾਂਗੇ, ਜੋ ਹਰ ਇੱਕ ਨੂੰ ਇਹ ਆਪਣਾ ਜਾਣਕਾਰੀ ਬਾਰੇ ਯਾਨੀ ਕਿ ਪਤਾ ਲੱਗ ਜੇ ਕਿਸ ਬੂਟੇ, ਕਿਸ ਜੜੀ ਬੂਟੀ 'ਚ ਕੀ ਗੁਣ ਹੁੰਦਾ ਗਾ। ਕਿਉਂਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਅਤੇ ਉਸ ਪਰਮਾਤਮਾ ਨੇ ਹਰ ਇੱਕ ਔਸ਼ਧੀ ਦੇ ਵਿੱਚ, ਹਰ ਇੱਕ ਬਨਸਪਤ ਦੇ ਵਿੱਚ ਕੋਈ ਨਾ ਕੋਈ ਗੁਣ ਬਖਸ਼ਿਆ ਹੈਗਾ।